ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਨਿਊਜ਼ ਨੇਸ਼ਨ ਤੁਹਾਡਾ ਸਵਾਗਤ ਕਰਦੇ ਹਾਂ ਜੀ। ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਂਝੀ ਕਰ ਰਹੇ ਹਾਂ। ਚੰਡੀਗੜ੍ਹ ਰੋਡ ਹੈ ਜ਼ੀਰਕਪੁਰ, ਜਿਹੜਾ ਤੁਸੀਂ ਦੇਖ ਸਕਦੇ ਹੋ ਸਾਹਮਣੇ ਚੰਡੀਗੜ੍ਹ ਦੀ ਐਂਟਰੈਂਸ ਹੈ, ਜਿੱਥੇ ਬਿਲਕੁਲ ਉਹ ਹੱਥ ਦਾ ਜਿਹੜਾ ਸਾਈਨ ਬਣਿਆ ਔਰ ਇਹ ਪੁਲ ਹੈ ਅ, ਜਿਹੜਾ ਜ਼ੀਰਕਪੁਰ ਤੋਂ ਆ ਰਹੀ ਹੈ। ਲਾਈਵ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਹਰਿਆਣਾ ਰੋਡਵੇਜ਼ ਦੀ ਇਹ ਬੱਸ ਹੈ, ਜਿਹਦੇ 'ਚ ਥੋੜੀ ਦੇਰ ਪਹਿਲਾਂ ਅ, ਇਹ ਕੰਡਕਟਰ ਹੈ ਜੀ, ਇਹ ਡਰਾਈਵਰ ਹੈ। ਇਸ ਡਰਾਈਵਰ ਵੱਲੋਂ ਆਹ ਭਾਈ ਸਾਹਿਬ ਮੇਰੇ ਨਾਲ ਖੜੇ ਆ, ਇਹਨਾਂ ਦੀ ਦਾੜੀ ਪੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸਿਆ ਜਾ ਰਿਹਾ ਇਹਨਾਂ ਵੱਲੋਂ ਕਿ ਤੁਸੀਂ ਦੇਖ ਸਕਦੇ ਹੋ ਬੱਸ ਇੱਥੇ ਖੜੀ ਆ ਔਰ ਜਿਹੜੀ ਸਾਈਡ ਤੇ ਜਿਹੜੀ ਜਗ੍ਹਾ ਆ ਪੁਲ ਦੇ ਨਾਲ, ਇਹਦਾ ਇਹ ਵੀ ਬਹੁਤ ਜ਼ਿਆਦਾ ਦੱਸੀ ਜਾ ਰਹੀ ਹੈ।
ਇਹ ਤਾਂ ਬਹੁਤ ਜ਼ਿਆਦਾ ਜੀ।
ਕਹਿੰਦੇ ਇਹ ਬਿਲਕੁਲ ਨਾਲ ਆਪਣੇ ਫੈਮਿਲੀ ਵਾਲੇ ਮੋਟਰਸਾਈਕਲ ਤੇ ਆ ਰਹੇ ਸੀਗੇ, ਨਾਲ ਬੇਟੀ ਸੀ ਔਰ ਵਾਈਫ ਸੀਗੀ। ਬੱਸ ਦੇ ਡਰਾਈਵਰ ਨੇ ਇਹਨਾਂ ਨੂੰ ਅ, ਇੱਥੇ ਦੱਬਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਇਹਨਾਂ ਨੇ ਹਾਕ ਮਾਰੀ ਹੈ ਕਿ ਥਾਂ ਨਹੀਂ ਹੈਗੀ, ਤੇ ਉਹ ਕਹਿੰਦਾ ਤੂੰ ਥੱਲੇ ਕਿਉਂ ਨਹੀਂ ਉਤਰਿਆ? ਸੋ ਜੋ ਵਿਹਾਰ ਕੀਤਾ ਗਿਆ, ਸੁਭਾਅ ਡਰਾਈਵਰ ਤੇ ਉਹਦਾ ਰਿਹਾ ਔਰ ਦਾੜੀ ਪੱਟੀ ਆ, ਕੁੱਟਿਆ ਵੀ ਆ ਇਹਨਾਂ ਨੂੰ। ਹਰਿਆਣਾ ਰੋਡਵੇਜ਼ ਦੀ ਬੱਸ ਹੈ ਐਚ ਆਰ ਅਠਾਹਠ ਸੀ ਪੈਂਤੀ ਸੌ ਅਠਾਨਵੇਂ ਨੰਬਰ। ਹਾਂਜੀ ਭਾਈ ਸਾਹਿਬ, ਕੀ ਹੋਇਆ ਸੀ ਐਕਚੁਅਲੀ ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂ, ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਮੈਂ ਆਪਣੀ ਬੇਟੀ ਨਾਲ ਜਾ ਰਿਹਾ ਸੀਗਾ ਜੀ ਯੂਨੀਵਰਸਿਟੀ, ਉਹਦੀ ਐਡਮਿਸ਼ਨ ਦੇ ਬਾਰੇ ਪਤਾ ਕਰਨ, ਤੇ ਮੈਂ ਬਾਈਕ ਤੇ ਸੀਗਾ ਤੇ ਇੱਧਰ ਫਲਾਈਓਵਰ ਦੇ ਇਸ ਪਾਸੇ ਜੀ ਇਹਨਾਂ ਨੇ ਕੀ ਕੀਤਾ, ਬੱਸ ਨਾ ਪੂਰੀ ਦੱਬ ਦਿੱਤੀ ਤੇ ਮੇਰਾ ਇੱਕ ਪੈਰ ਇਸ ਜਗ੍ਹਾ ਦੇ ਉੱਪਰ ਰਹਿ ਗਿਆ ਜੀ ਤੇ ਮੇਰੇ ਮੋਟਰਸਾਈਕਲ ਦਾ ਟਾਇਰ ਇਸ ਵਾਈਟ ਲਾਈਨ ਦੇ ਉੱਪਰ ਸੀਗਾ ਜੀ।
ਹਾਂਜੀ। ਹੂੰ ਹੂੰ ਹੂੰ
ਤੁਸੀਂ ਨੀਚੇ ਦਿਖਾਓ, ਵਾਈਟ ਵਾਈਟ ਲਾਈਨ ਦੇ ਉੱਪਰ ਮੇਰੇ ਮੋਟਰਸਾਈਕਲ ਦਾ ਟਾਇਰ ਸੀਗਾ ਤੇ ਬੱਸ ਨੇ ਬਿਲਕੁਲ ਮੈਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈ ਜੀ।
ਹਾਂ ਹੂੰ ਹਾਂਜੀ।
ਤੇ ਜਦ ਮੈਂ ਕਨੈਕਟਰ ਨੂੰ ਕਿਹਾ ਵੀ ਤੂੰ ਆਪਣੀ ਬੱਸ ਜਿਹੜੀ ਆ ਪਰਲੇ ਪਾਸੇ ਕਰ ਲੈ, ਮੇਰੇ ਕੋਲ ਜਗ੍ਹਾ ਨਹੀਂ ਹੈ, ਤੇ ਕਨੈਕਟਰ ਨੇ ਮੈਨੂੰ ਕਿਹਾ ਵੀ ਤੂੰ ਫਲਾਈਓਵਰ ਦੇ ਪਰਲੇ ਪਾਸੇ ਕਿਉਂ ਨਹੀਂ ਚਲੇ ਜਾਂਦਾ, ਇਹ ਦੀਵਾਰ ਦੇ ਪਰਲੇ ਪਾਸੇ ਸਾਧਨ ਲੈ ਕੇ ਕਿਸ ਤਰ੍ਹਾਂ ਜਾਵਾਂਗਾ ਜੀ।
ਹੂੰ ਹਾਂਜੀ।
ਤੇ ਜੇ ਮੈਂ ਉਹਨੂੰ ਕਿਹਾ ਤੂੰ ਆਪਣੀ ਬੱਸ ਥੋੜੀ ਪਰਲੇ ਪਾਸੇ ਕਰ ਲੈ, ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ ਤੇ ਮੈਨੂੰ ਮਾੜਾ ਚੰਗਾ ਬੋਲਿਆ ਜੀ ਤੇ ਮੈਨੂੰ ਕਿਹਾ ਸਰਦਾਰ ਤੇਰੇ ਬਾਰਾਂ ਵਜਾ ਦਾਂਗਾ।
ਹਾਂ ਹਾਂ ਹਾਂ
ਤੇ ਉਸ ਦੇ ਬਾਵਜੂਦ ਜਦੋਂ ਨੀਚੇ ਨਿਕਲ ਗਿਆ, ਉਹਨੇ ਜੀ ਮੇਰੇ ਨਾਲ ਹੱਥਾਪਾਈ ਕਰੀ ਆ, ਮੇਰੀ ਦਾੜੀ ਦੇ ਵਾਲ ਪੱਟੇ ਨੇ ਜੀ ਉਹਨੇ, ਕਨੈਕਟਰ ਨੇ ਤੇ ਡਰਾਈਵਰ ਨੇ, ਦੋਨਾਂ ਨੇ ਮਿਲ ਕੇ ਮੇਰੇ ਨਾਲ ਹੱਥਾਪਾਈ ਕੀਤੀ, ਬਦਸਲੂਕੀ ਕੀਤੀ ਹੈ।
ਹਾਂਜੀ।
ਤੇ ਮੇਰੇ ਨਾਲ ਮੇਰੇ ਨਾਲ ਮੇਰੀ ਬੇਟੀ ਸੀਗੀ ਜੀ, ਉਹਦੇ ਸਾਹਮਣੇ ਇਹਨਾਂ ਨੇ ਮਾਰਕੁੱਟ ਕੀਤੀ ਹੈ।
ਹੂੰ
ਤੇ ਮੈਂ ਪ੍ਰਸ਼ਾਸਨ ਨੂੰ ਇਹੀ ਕਹਿੰਦਾ ਜੀ ਵੀ ਦੋਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਕੀਤੀ ਜਾਣ। ਇਹ ਤਾਂ ਮੈਨੂੰ ਲੱਗਦਾ ਜੀ ਇਹ ਹਰਿਆਣਾ ਰੋਡਵੇਜ਼ ਨੇ ਗੁ- ਗੁੰਡੇ ਪਾਲੇ ਹੋਏ ਨੇ ਜਿਹੜੇ ਕਿ ਆਮ ਪਬਲਿਕ ਨੂੰ ਪਬਲਿਕ ਨਹੀਂ ਸਮਝਦੇ ਆ। ਇਹਨਾਂ ਲਈ ਕਿਸੇ ਦੀ ਜਾਨ ਮਾਲ ਦੀ ਕੋਈ ਕੀ- ਕੀਮਤ ਨਹੀਂ ਹੈਗੀ ਹੈ। ਇਹਨਾਂ ਦਾ ਰੋਜ਼ ਦਾ ਕੰਮ ਹੈਗਾ ਜੀ, ਇਸ ਤਰ੍ਹਾਂ ਹੀ ਕਰਦੇ ਨੇ ਇਸ ਸੜਕ ਦੇ ਉੱਪਰ। ਇਹੀ ਡਰਾਈਵਰ ਹੈ ਜਿਹੜੇ ਦਿੱਲੀ ਦੇ ਵਿੱਚ ਜਾ ਕੇ ਚਾਲੀ ਤੋਂ ਉੱਪਰ ਨਹੀਂ ਚੱਲਦੇ ਆ। ਇਹਨਾਂ ਨੇ ਜ਼ੀਰਕਪੁਰ ਚੰਡੀਗੜ੍ਹ ਹਾਈਵੇ ਨੂੰ ਨੈਸ਼ਨਲ ਹਾਈਵੇ ਬਣਾ ਰੱਖਿਆ, ਜਿੱਥੇ ਇਹਨਾਂ ਦੀ ਸਪੀਡ ਅੱਸੀ ਨੱਬੇ ਤੋਂ ਘੱਟ ਨਹੀਂ ਹੁੰਦੀ ਹੈ।
ਮੇਰੇ ਨਾਲ ਇਹਨਾਂ ਦੀ ਭਾਈ ਸਾਹਿਬ ਦੀ ਬੇਟੀ ਨਾਲ ਅ, ਹਾਂਜੀ ਹਾਂਜੀ।
ਨੂੰ ਹੋਰਨ ਮਾਰ ਰਿਹਾ ਬਹੁਤ ਦੇਰ ਦੀ, ਠੀਕ ਹੈ। ਉਹ ਬੱਸ ਉੱਤੇ ਹੀ ਉੱਧਰ ਨੂੰ ਗੱਡੀ ਰੱਖ ਲਓ, ਉਹ ਸਾਹਮਣੇ ਤੋਂ ਨਾ ਪੁੱਠਾ ਜਵਾਬ ਦੇ ਰਿਹਾ ਹੈ ਤੇ ਗੱਡੀ ਪੂਰੀ ਇੱਕਦਮ ਟੇਢੀ ਲਿਆਇਆ ਸੀ।
ਹਾਂਜੀ।
ਪਾਪਾ ਦਾ ਇੱਕ ਪੈਰ ਇੱਥੇ ਸੀਗਾ। ਹੁਣ ਤੁਸੀਂ ਦੱ- ਦੱਸੋ, ਫਿਰ ਆ ਕੇ ਉਹਨੇ ਸਿੱਧਾ ਹੀ ਪਾਪਾ ਦੀ ਦਾੜੀ ਫੜੀ।
ਹਾਂਜੀ। ਹਾਂ।
ਇੰਨੀ ਦਾੜੀ ਮੇਰੀ ਹੱਥ ਸ ਹੱਥ 'ਚ ਸੀਗੀ, ਨਹੀਂ ਤਾਂ ਉਹਨੇ ਸਾਰੀ ਕੱਢ ਲੈਣੀ ਸੀ।
ਹੂੰ ਹੂੰ ਸੋ ਗਲਤੀ ਬੱਸ ਵਾਲੇ ਕੰਡਕਟਰ ਤੇ ਡਰਾਈਵਰ ਦੀ ਦੱਸੀ ਜਾ ਰਹੀ ਹੈ ਕਿ ਉਹ ਤੁਹਾਡੇ ਉੱਪਰ ਮੋਟਰਸਾਈਕਲ ਅ, ਬੱਸ ਚੜਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਜੀ।
ਹਾਂਜੀ।
ਨਹੀਂ, ਇਹ ਅਸੀਂ ਅਸੀਂ ਵਾਈਫ ਨਹੀਂ ਸੀਗੀ ਜੀ, ਇਹ ਤਾਂ ਬਾਅਦ ਦੇ ਵਿੱਚ ਆਏ ਆ ਜੀ ਘਰੋਂ, ਮੈਂ ਤੇ ਮੇਰੀ ਬੇਟੀ ਹੋਈ ਸੀਗੇ ਜੀ।
ਅੱਛਾ ਅੱਛਾ ਜੀ। ਸੋ ਇਹ ਕੱਪੜੇ ਵੀ ਜਿਹੜੇ ਤੁਹਾਡੇ ਪਾੜੇ ਆ, ਉਹਨੇ ਉਹਨੇ ਪਾੜੇ ਆ?
ਕੱਪੜੇ ਉਹਨਾਂ ਨੇ ਹੀ ਪਾੜਿਆ, ਕੱਪੜੇ ਦਾ ਤਾਂ ਮਸਲਾ ਨਹੀਂ ਵੀਰ, ਮਸਲਾ ਤੇ ਦਾੜੀ ਦਾ ਹੈ ਜੀ। ਇਹ ਬਈ ਇਹ ਦੂਜੀ ਜਗ੍ਹਾ ਤੋਂ ਆ ਕੇ ਕੋਈ ਵੀ ਦੇਖਦਾ ਜੀ, ਇਹ ਨਾ ਦਾੜੀ ਤੇ ਪੱਗਾਂ ਨੂੰ ਹੱਥ ਪਾਉਣ ਦੀ ਇਹਨਾਂ ਦੀ ਆਦਤ ਜੀ ਹੋ ਗਈ ਹੈ।
ਇਹ ਦੋਨਾਂ ਨੇ ਦੋ- ਇਹ ਦੋਹੇ ਸੀਗੇ ਜੀ।
ਹਾਂ, ਇਹ ਦੋਨੇ ਹੀ ਸੀਗੇ ਜੀ।
ਕੰਡਕਟਰ ਭਜਾਤਾ ਜੀ, ਕੰਡਕਟਰ ਭਜਾਤਾ।
ਕੰਡਕਟਰ ਭਜਾਤਾ ਜੀ ਨੇ।
ਅੱਧਾ ਪੌਣਾ ਘੰਟੇ ਤੋਂ ਬਾਅਦ ਇਹਨੇ ਜਾ ਕੇ ਕੰਡਕਟਰ ਦਾ ਨਾਮ ਲਿਆ। ਇਹਨੇ ਕਿਹਾ ਨਾ ਮੈਨੂੰ ਕੰਡਕਟਰ ਦਾ ਨਾਮ ਪਤਾ, ਨਾ ਉਹਦਾ ਮੋਬਾਈਲ ਨੰਬਰ, ਆਪਦਾ ਫੋਨ ਵੀ ਇਹਨੇ ਪਤਾ ਨਹੀਂ ਕਿੱਥੇ ਲਗੋਤਾ। ਇਹ ਕਹਿੰਦਾ ਮੇਰੇ ਕੋਲ ਮੇਰਾ ਫੋਨ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ। ਇਹ ਹਰਿਆਣਾ ਰੋਡਵੇਜ਼ ਦੀ ਬੱਸ ਹੈ ਤੇ ਇਹ ਉਹ ਡਰਾਈਵਰ ਹੈ ਜਿਨੇ ਉਹ ਉਹ ਫੈਮਿਲੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ ਬੱਸ ਦੀ, ਔਰ ਦਾੜੇ ਤੇ ਵੀ ਕਹਿੰਦੇ ਹੱਥ ਪਾਇਆ, ਜੋ ਬੇਅਦਬੀ ਕੀਤੀ। ਹਾਂਜੀ, ਕੀ ਨਾਂ ਹੈ ਤੁਹਾਡਾ? ਤੇਰਾ ਨਾਂ ਕੀ ਆ?
मेरा अमित है जी।
ਅਮਿਤ, ਕੀ ਗੱਲ, ਬੰਦੇ ਮਾਰਨੇ ਆ, ਚੜਾਉਣੇ ਬੰਦੇ?
हाँ जी। भाई भाई जी,
ਹਾਂ,
मैं बंदे नहीं मारता यार।
ਹਾਂ, ਫੇਰ ਤੇ ਚੜਾ ਰਿਹਾ ਸੀ, ਉਹਨੂੰ ਕਹਿ ਰਿਹਾ ਕਿ ਥੱਲੇ ਕਿਉਂ ਨਹੀਂ ਲਾਇਆ ਮੋਟਰਸਾਈਕਲ? ਤੇਰਾ ਕੀ ਹੱਕ ਬਣਦਾ? ਸੜਕ ਤੇਰੀ ਡੈਡੀ ਦੀ ਹੈ? ਸੜਕ ਕਿਹਦੀ ਆ? ਸਾਂਝੀ ਨਹੀਂ ਸੜਕ?
बाबू जी, मेरी मेरी गलती होगी।
ਸੜਕ ਕੌਣ, ਤੂੰ ਕੱਲਾ ਯੂਜ਼ ਕਰ ਰਹੇਗਾ ਇੱਥੇ?
नहीं, मैं नहीं यूज।
ਤੇ ਫਿਰ ਇਹ ਮਾਰਨ ਦਾ ਠੇਕਾ ਲਿਆ ਤੂੰ? ਤੈਨੂੰ ਹੱਕ ਕਿਹਨੇ ਦੇ ਦਿੱਤਾ ਮਾਰਨ ਦਾ? ਤੈਨੂੰ ਕਿਹਨੇ ਹੱਕ ਦਿੱਤਾ ਮਾਰਨ ਦਾ? ਤੂੰ ਦਾੜੀ ਪੱਟੀ ਆ ਉਹਦੀ, ਕੱਪੜੇ ਪਾੜੇ ਨਾਲ ਬੇਟੀ ਸੀ ਉਹਦੇ।
मैंने मैंने नहीं फाड़ी जी, कनेक्टर
ਹੈਂ,
ਕਿਸਨੇ ਫਾੜੀ ਹੈ ਫਿਰ?
ने फाड़ी है।
ਕਿਹਨੇ ਫਾੜੀ ਹੈ?
ਸਾਰੇ ਜਿਹੜੇ ਵਿੱਚ ਤੇਰੇ ਯਾਤਰੀ, ਜਿਹੜੇ ਪੈਸੇਂਜਰਸ ਬੈਠੇ ਸੀ, ਉਹ ਵੀ ਕਹਿ ਰਹੇ ਆ ਗਲਤੀ ਤੇਰੀ ਆ। ਤੁਸੀਂ ਦੋਨੋਂ ਪਏ ਹੋ ਮਾਰਨ ਉਹਨਾਂ ਨੂੰ, ਪਿਓ ਧੀ ਨੂੰ।
भाई जी,
ਨੇ ਹੁਣ ਹੁਣ ਮੈਂ ਤੂੰ ਉਦੋਂ ਕਹਿਣ ਡਿਆ ਕਿ ਹਾਂ, ਕਹਿੰਦੇ ਬਾੜੇ ਗੱਡੀ 'ਚ ਬਿਠਾ ਇਹਨੂੰ, ਤੂੰ ਉਹਨੂੰ ਕਹਿ ਰਿਹਾ ਗੱਡੀ 'ਚ ਬਿਠਾ। ਸੋ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਤੇ ਜ਼ੀਰਕਪੁਰ ਦੀ ਲਾਈਵ ਤਸਵੀਰਾਂ।